we uh -huh. ਇਹ ਮਾਮਲਾ ਹੈ ਜਿਸ 12425 ਨੂੰ ਰਾਜਦੀਪ ਪੁੱਤਰ ਰਜਿੰਦਰ ਕੁਮਾਰ ਉਹ ਤਰਾਂਚਲ ਤੋਂ ਇਹ ਪਰਿਵਾਰ ਸਮੇਤ ਦੁਰਗਾਣਾ ਮੰਦਰ ਸ੍ਰੀ ਅਮਰਸਰ ਸਾਹਿਬ ਆਏ ਸੀ ਮੱਥਾ ਟੇਕਣ। ਉੱਥੇ ਇੱਥੇ ਮੱਥਾ ਟੇਕਣ ਤੋਂ ਬਾਅਦ ਇਹਨਾਂ ਨੇ ਉੱਥੇ ਈ ਰਿਕਸ਼ਾ ਕੀਤਾ। ਦੋ ਮੁੰਡੇ ਇਹਨਾਂ ਨੂੰ ਮਿਲੇ ਉਹਨਾਂ ਨੇ ਦੋਨਾਂ ਨੇ ਇਹਨਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਹੋਰ ਬਾਕੀ ਦੇ ਵੀ ਵਕ ਵਕ ਮੰਦਰ ਘੁਮਾ ਦਿੰਦੇ ਹਾਂ। ਇਹ ਉਹਨਾਂ ਨੂੰ ਗਮਰਾਹ ਕਰਕੇ ਤੇ ਬਾਇਆ ਦਵਰਜੀ ਕਿਲਾ ਮੇਗਾੜੀ ਰੋਡ ਤੋਂ ਜਿਹੜੀ ਫਤਿਹਪੁਰ ਰਾਜਪੁੱਤਾਂ ਨੂੰ ਜਾਂਦੀ ਉਹਦੇ ਉੱਤੇ ਲੈ ਗਏ। ਉੱਥੇ ਦਾਤਰਦੀਨ ਰੋਕ ਦੇ ਉੱਤੇ ਦੋਨਾਂ ਨੇ ਇਹਨਾਂ ਨੂੰ ਥੱਲੇ ਉਤਾਰ ਕੇ ਤੇ ਸਾਰਾ ਇਹਨਾਂ ਤੋਂ 18.5 ਲੱਖ ਰੁਪਈਆ 골ਡ ਜੋ ਉਹਨਾਂ ਦੀ ਵਾਈਫ ਦੇ ਸੀ ਤੇ ਪਲੱਸ ਮੋਬਾਈਲ ਘੜੀ ਸਾਰਾ ਕੁਝ ਇਹ ਲੁੱਟ ਕੇ ਤੇ ਭੱਜ ਗਏ ਇਹ ਉੱਥੋਂ ਫਿਰ ਰਾਤ ਸਾਨੂੰ ਸ਼ਾਮ ਨੂੰ ਇਹ ਵਿਕਲੇਮੇ ਗਿਆ ਕਿ ਉੱਥੋਂ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਕੰਟਰੋਲ ਦੇ ਉੱਤੋਂ ਪਤਾ ਲੱਗਿਆ ਉੱਥੋਂ ਫਿਰ ਅਸੀਂ ਮੈਂ ਤੇ ਐਸ ਐਚ ਓ ਸਾਹਿਬ ਦੋਨੇ ਹੀ ਅਸੀਂ ਮੌਕੇ ਤੇ ਪਹੁੰਚੇ ਮੌਕੇ ਤੇ ਪਹੁੰਚ ਕੇ ਤੇ ਮੋਬਾਈਲ ਜਿਹੜਾ ਸੀਗਾ ਇਹ ਇਹਨਾਂ ਨੇ ਉੱਥੇ ਸੁੱਟ ਦਿੱਤਾ ਅਸੀਂ ਫਿਰ ਟੈਕ ਆਪਣੇ ਟੈਕਨੀਕਲੀ ਮਦਦ ਦੇ ਨਾਲ ਆਪਣੇ ਸਾਈਬਰ ਐਕਸਪਰਟ ਦੀ ਅਸੀਂ ਪਹਿਲਾਂ ਮੋਬਾਈਲ ਇਹਨਾਂ ਦਾ ਲੱਭ ਲਿਆ ਤੇ ਮੋਬਾਈਲ ਲੱਭਣ ਤੋਂ ਬਾਅਦ ਫਿਰ ਅਸੀਂ ਉਹਦੇ ਤੋਂ ਗਾਂ ਤੋਂ ਗਾਂ ਕਰਕੇ ਤੇ ਫਿਰ ਅਸੀਂ ਦੋ ਬੰਦੇ ਜਿਹੜੇ ਹੈਗੇ ਆ ਮੇਨ ਅਕਿਊਜ਼ਡ ਸੀਗੇ ਆਪਣੇ ਪ੍ਰਭਜੀ ਤੇ ਮੂਦਲਾ ਦਾ ਤੇ ਜੋਵਨਪ੍ਰੀਤ ਹੈਗਾ ਫਤੇਗੁਰ ਰਾਜਪੁੱਤਾ ਹੁਣ ਰਹਿੰਦਾ ਹੈ ਪਿੱਛੇ ਨਵੇਂ ਪਿੰਡ ਦਾ ਇਹ ਫਿਰ ਦੋਨੋਂ ਅਰੈਸਟ ਕਰ ਲਿਆ ਬਸ ਇਹੀ ਸੀ ਇਹਨਾਂ ਦੇ ਇਹੀ ਵਾਰਦਾਤਾ ਕਰਦੇ ਆ ਕੀ ਰਿਕਸ਼ਾ ਦਾ ਹੈਗਾ ਇਹਨਾਂ ਦੇ ਕੋਲ ਉਹਦੇ ਉੱਤੇ ਚੜਾ ਲੈਂਦੇ ਆ ਲੋਕਾਂ ਨੂੰ ਉਹ ਫਿਰ ਸੁੰਨਸਾਨ ਜਗ੍ਹਾ ਤੇ ਜਾ ਕੇ ਇਹ ਲੁੱਟਦੇ ਆ ਹਥਿਆਰ ਨਹੀਂ ਕੋਈ ਦੂਜਾ ਹਥਿਆਰ ਨਹੀਂ ਗਾ ਬੇਸਿਕਲੀ ਇਹਨਾਂ ਨੇ ਉਹਦੇ ਤੇ ਆਪਣੇ ਕਿਰਚ ਜਿਹੜੀ ਆ ਉਹ ਮਿਲ ਗਈ ਆ ਜਿਹਦੇ ਨਾਲ ਇਹਨਾਂ ਨੇ ਇਹ ਕੰਮ ਕੀਤਾ ਸੀ ਪਹਿਲਾਂ ਅਜੇ ਹੁਣ ਚੈੱਕ ਕਰਾਉਨੇ ਆ ਜੀ ਪਹਿਲਾਂ ਦਾ ਅਜੇ ਕਲੀਅਰ ਕਰ ਰਹੇ ਆ ਆਪਣੇ ਥਾਣੇ ਤੋਂ ਉਧਰੋਂ ਮਜੀਠੇ ਤੋਂ ਪਤਾ ਕਰਾ ਰਹੇ ਆ ਪਤਾ ਹੈਗਾ ਨਾ ਨੋਵਾ ਕੋਈ ਇਹਨਾਂ ਦੀ ਇੱਕ ਨੋਵਾ ਖੋਈ ਆ ਪਹਿਲਾਂ ਇਹਨਾਂ ਨੇ ਉਹ ਪਰਚਾ ਇਹਨਾਂ ਤੇ ਰਜਿਸਟਰਡ ਹੈਗਾ ਬ੍ਰਾਂਦਗੀ ਹਾਂ ਬ੍ਰਾਂਦਗੀ ਜਿਹੜੀ ਸਾਰੀ ਆ ਉਹਦੇ ਵਿੱਚ ਮੋਬਾਈਲ ਟੋਟਲ ਦੀ ਟੋਟਲ ਬ੍ਰਾਂਦਗੀ ਹੋ ਗਈ 500 ਰੁਪਿਆ ਘਟਵਾ ਉਹ ਇਹਨਾਂ ਨੇ ਖਰਚ ਲਿਆ ਸੀ ਬਾਕੀ 18000 ਰੁਪਿਆ ਕੈਸ਼ ਘੜੀ ਇੱਕ ਇਹਨਾਂ ਦੀ ਹੈਗੀ 스마트 ਵਾਚ ਫਿਰ ਮੋਬਾਈਲ ਗੇਰ ਰਿੰਗ ਜਹਾਗੀਆਂ ਮੰਗਲ ਸੂਤਰ 골ਡ ਰਿੰਗਸ ਐਕਸੈਸੈਂਟ ਦੀਆਂ ਦੋ ਇਹ ਸਾਰੇ ਦਾ ਸਾਰਾ ਰਿਕਵਰ ਹੋ ਗਿਆ ਹਾਂ ਉਹ ਜਿਹੜਾ ਜਿਹੜਾ ਮੇਨ ਗੱਲ ਦੱਸਣ ਵਾਲੀ ਇਹ ਆ ਕਿ ਇਹ ਲੁੱਟ ਕੇ ਲਿਜਾ ਕੇ ਜਿਹੜਾ ਸੋਨਾ ਸੀ ਇਹਨਾਂ ਨੇ ਅੱਧਾ ਅੱਧਾ ਕਰ ਲਿਆ ਤੇ ਦੋਨਾਂ ਆਪੋ ਆਪਣੀ ਵਾਈਫ ਨੂੰ ਦਿੱਤਾ ਸੀ ਇਹ ਫਿਰ ਸਾਨੂੰ ਪਤਾ ਲੱਗਿਆ ਇਹਨਾਂ ਦੀ ਇਦਾਂ ਹੀ ਕਲਬਾ ਬੇਚ ਦੀਆਂ ਇਹਨਾਂ ਦੀਆਂ ਘਰਦੀਆਂ ਜਾ ਕੇ ਸਮਾਨ ਇਹ ਫਤੇਪੁਰ ਰਾਜਪੂਤਾਂ ਤੋਂ ਆਪਣੇ 게ਟ ਲੱਗ ਗਿਆ ਸਾਨੂੰ ਫਿਰ ਇਹ ਮਿਲ ਗਈਆਂ ਇਹ ਸੋਨਾ ਵੇਚਣੀ ਜਾ ਰਹੀਆਂ ਸੀ ਇਹ ਦੋਨੀਆਂ ਜਨਾਨੀਆਂ ਵੀ ਅਰੈਸਟ ਕਰ ਲਈ